ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਸ਼ਪਾਲ ਸਿੰਘ, ਪਿੰਡ ਜੱਬੋਵਾਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ। ਅਸੀਂ ਅੱਜ ਜੋ ਕਿਸਾਨ ਸੰਘਰਸ਼ ਕਮੇਟੀ ਵੱਲੋਂ ਪੂਰਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਸਮਰਥਨ ਵਿੱਚ ਪਿੰਡ ਜੱਬੋਵਾਲ ਤੋਂ ਸਰਪੰਚ ਸਾਹਿਬ ਦੀ ਅਗਵਾਈ ਵਿੱਚ ਬੀਬੀਆਂ ਦਾ ਅਤੇ ਨੌਜਵਾਨਾਂ ਦਾ, ਮੇਰੇ ਬਜ਼ੁਰਗਾਂ ਦਾ ਜਥਾ ਲੈ ਕੇ ਚੱਲੇ ਹਾਂ। ਔਰ ਅਸੀਂ ਭਾਰਤ ਸਰਕਾਰ ਨੂੰ ਇਹ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਜੋ ਇਹ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਤੁਸੀਂ ਲਿਆਂਦੇ, ਇਹਨਾਂ ਨੂੰ ਵਾਪਸ ਲਿਆਂਦਾ ਜਾਵੇ ਤੇ ਜੋ ਸਾਡੇ ਬਜ਼ੁਰਗ ਮਾਵਾਂ ਭੈਣਾਂ ਦਿੱਲੀ ਬੈਠੀਆਂ ਠੰਡ ਵਿੱਚ, ਅਸੀਂ ਉਹਨਾਂ ਦੀ ਜੋ ਉੱਥੇ ਨਹੀਂ ਜਾ ਕੇ ਸਹਾਇਤਾ ਕਰ ਸਕਦੇ, ਇੱਥੋਂ ਪਿੰਡ ਪੱਧਰ ਤੇ ਪਿੰਡ ਪਿੰਡ ਆਪਣੇ ਜ਼ਿਲ੍ਹੇ 'ਚ ਅੱਜ ਉਹਨਾਂ ਨੂੰ ਸਮਰਥਨ ਦਈਏ ਤੇ ਸਾਡਾ ਇੱਕ ਇੱਕ ਜੋ ਕੰਮ ਅਸੀਂ ਕੰਮ ਕਰਨਾ ਉਹਨਾਂ ਦੇ ਅਕਾਊਂਟ ਹੋਣਾ ਆ। ਔਰ ਮੈਂ ਜਿਹੜੇ ਹੋਰ ਵੀ ਮੇਰੇ ਪਿੰਡ ਦੇ ਬੈਠੇ ਆ ਘਰਾਂ 'ਚ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਜ਼ਰੂਰ ਇਸ ਸਮਰਥਨ ਨੂੰ ਆਪਣਾ ਸਹਿਯੋਗ ਸਮਰਥਨ ਦਿਓ ਤਾਂ ਕਿ ਇਹ ਸੰਪੂਰਨ ਬੰਦ ਕਰੀਏ। ਹਿੰਦੁਸਤਾਨ ਦੀ ਜੋ ਬੋਹਲੀ ਸਰਕਾਰ ਆ, ਉਹਦੇ ਆਪਾਂ ਕੰਨ ਖੋਲ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਤੁਰ ਕੇ ਆ ਜਾ, ਨਹੀਂ ਆ ਜਾ।
ਚਲੋ ਜੀ, ਬੈਠੋ ਤੁਸੀਂ।